ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ। ਅੱਜ ਤਰੀਕ ਹੋ ਚੁੱਕੀ ਹੈ ਜੀ ਚਾਰ ਦਸੰਬਰ। ਦਿਨ ਦੇ ਵੇਲੇ ਚੰਗੀ ਧੁੱਪ ਲੱਗੀ ਹੈ। ਕਿਸਾਨਾਂ ਦੇ ਲਈ ਮੌਸਮ ਇਸ ਟਾਈਮ ਚੰਗੀ ਤਰੀਕੇ ਨਾਲ ਖੁੱਲਿਆ ਹੋਇਆ ਹੈ। ਹਵਾ ਪੱਛਮ ਦਿਸ਼ਾ ਤੋਂ ਲਗਾਤਾਰ ਚੱਲ ਰਹੀ ਹੈ ਤੇ ਨਾਲ ਦੀ ਨਾਲ ਗੱਲ ਕੀਤੀ ਜਾਵੇ ਤਾਂ ਤਾਪਮਾਨ ਵੀ ਠੀਕ ਠਾਕ ਬਣੇ ਹੋਏ ਨੇ। ਕਣਕ ਦੀ ਬਿਜਾਈ ਤੋਂ ਬਾਅਦ ਹੁਣ ਖਾਦਾਂ ਸਪਰੇਹਾਂ ਦਾ ਸਮਾਂ ਚੱਲ ਰਿਹਾ। ਅਨੁਕੂਲ ਮੌਸਮ ਕਿਸਾਨਾਂ ਦੇ ਲਈ ਬਣਿਆ ਹੋਇਆ ਹੈ। ਇਸ ਤੋਂ ਇਲਾਵਾ ਜਿਹੜੇ ਕਿਸਾਨ ਵੀਰ ਲਗਾਤਾਰ ਸਬਜ਼ੀਆਂ ਦੀ ਕਾਸ਼ਤਕਾਰੀ ਕਰ ਰਹੇ ਨੇ, ਉਹਨਾਂ ਲਈ ਵੀ ਮੌਸਮ ਲਗਾਤਾਰ ਠੀਕ ਠਾਕ ਬਣਿਆ ਹੋਇਆ ਹੈ। ਕਿਸੇ ਤਰੀਕੇ ਦੀ ਅਗੇਤੀ ਠੰਡ ਨਾ ਹੋਣ ਕਾਰਨ ਬਿਮਾਰੀਆਂ ਤੋਂ ਹਜੇ ਤੱਕ ਉਹਨਾਂ ਦਾ ਬਚਾਅ ਹੋ ਰਿਹਾ ਹੈ। ਤੇ ਗੱਲ ਕੀਤੀ ਜਾਵੇ ਅੱਜ ਰਾਤ ਦੇ ਤਾਪਮਾਨ ਦੀ, ਦਿਨ ਦੇ ਵੇਲੇ ਚੰਗੀ ਧੁੱਪ ਪੈਣ ਦੇ ਕਾਰਨ ਰਾਤ ਦਾ ਤਾਪਮਾਨ ਵੀ ਠੀਕ ਠਾਕ ਬਣੇ ਰਹਿਣ ਦੀ ਉਮੀਦ ਅੱਜ ਸਾਨੂੰ ਲੱਗ ਰਹੀ ਹੈ। ਅਗਰ ਗੱਲ ਕੀਤੀ ਜਾਵੇ ਤਾਂ ਤਾਪਮਾਨ ਜਿਹੜਾ ਹੈ, ਐਵਰੇਜ ਤਾਪਮਾਨ ਬਾਰਾਂ ਤੇਰਾਂ ਡਿਗਰੀ ਤੱਕ ਜਾਣ ਦੀ ਪੂਰੀ ਪੂਰੀ ਉਮੀਦ ਬਣੀ ਹੋਈ ਹੈ। ਹਵਾ ਪੱਛਮ ਦਿਸ਼ਾ ਤੋਂ ਪੰਜ ਸੱਤ ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਨਾਲ ਚੱਲਦੀ ਰਹੇਗੀ। ਗੱਲ ਕੀਤੀ ਜਾਵੇ ਮੀਂਹ ਦੀ ਤਾਂ ਫਿਲਹਾਲ ਕੋਈ ਵੱਡੇ ਚਾਂਸ ਮੀਂਹ ਦੇ ਬਣਦੇ ਦਿਖਾਈ ਨਹੀਂ ਦੇ ਰਹੇ, ਜਿਸ ਤੋਂ ਕਿ ਸਾਨੂੰ ਅੰਦਾਜ਼ਾ ਲੱਗ ਸਕੇ ਕਿ ਅਸੀਂ ਮੀਂਹ ਦੀ ਪੁਸ਼ਟੀ ਕਰ ਸਕੀਏ। ਅਜਿਹਾ ਕੋਈ ਵੀ ਸਿਸਟਮ ਫਿਲਹਾਲ ਪੰਜਾਬ ਦੇ ਉੱਪਰ ਬਣਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਅਗਰ ਗੱਲ ਕੀਤੀ ਜਾਵੇ ਤਾਂ ਮੀਂਹਾਂ ਦੀ ਜਿਹੜੀ ਸਿਸਟਮ ਨੇ ਉਹ ਲਗਭਗ ਸੱਤ, ਅੱਠ, ਨੌਂ, ਦਸ ਇਹਨਾਂ ਦਿਨਾਂ ਦੇ ਵਿੱਚ ਬਣਨਗੇ, ਜੋ ਕਿ ਹਜੇ ਕਾਫੀ ਦਿਨ ਬਚੇ ਹੋਏ ਨੇ। ਤੇ ਅਜਿਹੇ ਦੇ ਵਿੱਚ ਜੋ ਵੀ ਅਪਡੇਟ ਹੋਵੇਗੀ, ਉਹ ਜਾਣਕਾਰੀ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਸ਼ੇਅਰ ਕਰਾਂਗੇ। ਇਸੇ ਕਰਕੇ ਰਿਕੁਐਸਟ ਕਰਦੇ ਹਾਂ ਕਿਸਾਨ ਵੀਰਾਂ ਨੂੰ ਕਿ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ, ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ ਤੇ ਆਪਣੀ ਖੇਤੀਬਾੜੀ, ਆਪਣੇ ਕਿੱਤੇ ਦੇ ਵਿੱਚ ਵੱਧ ਤੋਂ ਵੱਧ ਮੁਨਾਫਾ ਕਮਾ ਸਕੋ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਅਗਲੀ ਜਾਣਕਾਰੀ ਲੈ ਕੇ ਕੱਲ ਦੀ ਵੀਡੀਓ ਵਿੱਚ ਜਲਦ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ।